ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਇਹ ਦਰਦ ਭਰੀ ਕਹਾਣੀ ਹੈ ਲੁਧਿਆਣੇ ਦੀ ਜੰਪਲ ਤੇ ਪਿੰਡ ਕੁੰਬੜਾ ਮੋਹਾਲੀ ਵਿਖੇ ਵਿਆਹੀ ਇੱਕ ਪੀੜਤ ਮਹਿਲਾ ਸੁਨੀਤਾ ਸ਼ਰਮਾ ਦੀ, ਜਿਸ ਦੇ ਸਹੁਰੇ ਪਰਿਵਾਰ ਦੇ ਮੈਂਬਰਾਂ ਨੇ ਕੁਝ ਨੀਚ ਪਿੰਡ ਵਾਸੀਆਂ ਨਾਲ ਮਿਲ ਕੇ ਪਹਿਲਾਂ ਉਸ ਦੇ ਪਤੀ ਨੂੰ ਗਾਇਬ ਕੀਤਾ ਤੇ ਫਿਰ ਉਸ ਦੀ ਜਗ੍ਹਾ ਤੇ ਕਬਜ਼ਾ ਕਰਕੇ ਲੱਖਾਂ ਰੁਪਏ ਦੀ ਵੇਚ ਦਿੱਤੇ ਤੇ ਉਸ ਮਹਿਲਾ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ। ਇਹ ਮਹਿਲਾ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋਈ ਪਈ ਹੈ। ਉਸ ਦਾ ਪਤੀ 2012 ਦਾ ਗਾਇਬ ਹੋਇਆ ਤੇ ਅੱਜ ਤੱਕ ਘਰ ਵਾਪਸ ਨਹੀਂ ਆਇਆ ਤੇ ਇਸ ਔਰਤ ਨੂੰ ਇਹ ਵੀ ਨਹੀਂ ਪਤਾ ਕਿ ਇਹ ਵਿਧਵਾ ਹੈ ਜਾਂ ਸੁਹਾਗਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਹਸਬੈਂਡ ਬਲਦੇਵ ਕ੍ਰਿਸ਼ਨ ਕੁੰਬੜਾ ਸਾਡੀ ਪ੍ਰਾਪਰਟੀ ਦੇ ਕਾਰਨ ਹੀ ਮੇਰਾ ਘਰਵਾਲਾ ਇਹਨਾਂ ਨੇ ਅਗਵਾ ਕੀਤਾ। ਸਾਡੇ ਕੁਝ ਪਿੰਡ ਦੇ ਦੋ ਬੰਦੇ ਆ, ਮਲਕੀਤ ਸਿੰਘ, ਤੇਜ ਸਿੰਘ, ਤਜਿੰਦਰ ਤੇ ਮੇਰੇ ਦੇਵਰ ਰਣਦੀਪ ਸ਼ਰਮਾ, ਪ੍ਰਵੀਨ ਸ਼ਰਮਾ। ਪ੍ਰਾਪਰਟੀ ਦੇ ਕਾਰਨ ਪਹਿਲਾਂ ਇਹਨਾਂ ਨੇ ਸਾਡੀ ਪ੍ਰਾਪਰਟੀ ਖੋਈ, ਉਸ ਤੋਂ ਬਾਅਦ ਇਹਨਾਂ ਨੇ ਮੇਰਾ ਹਸਬੈਂਡ ਲਾਪਤਾ ਕਰਤਾ 2/7/12 ਦਾ। ਅੱਜ ਤੱਕ ਪੁਲਿਸ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਮੈਂ ਸਵੇਰੇ ਆਣਾ, ਸ਼ਾਮੀ ਚਲ ਜਾਣਾ, ਐਸਐਸਪੀ ਦਫ਼ਤਰ ਗੇੜੇ ਮਾਰਨੇ, ਕੋਈ ਜਗ੍ਹਾ ਨਹੀਂ ਮੈਂ ਛੱਡੀ। ਮੇਰੀ ਪ੍ਰਾਪਰਟੀ ਵੀ ਚਲੀ ਗਈ, ਮੇਰੇ ਘਰ ਦਾ ਸਮਾਨ, ਡਾਕੂਮੈਂਟ ਸਭ ਇਹਨਾਂ ਦੇ ਕੋਲ ਹੈ। ਮੈਂ ਘਰ ਤੋਂ ਬੇਘਰ ਹੋ ਗਈ। ਮੇਰਾ ਘਰਵਾਲਾ ਨਹੀਂ ਉਰੋਂ ਗਿਆ, ਉਹ ਕਹਿੰਦਾ ਸੀ ਵੀ ਜੇ ਮੈਨੂੰ ਉਰੇ ਪ੍ਰਾਪਰਟੀ ਮਿਲੂਗੀ, ਮੈਂ ਇਸੀ ਮਕਾਨ 'ਚ ਜਾਣਾ ਕਿ ਉਹ ਮੇਰੀ ਆ। ਮੈਂ ਹੁਣ ਬੱਚੇ ਨੂੰ ਲੈ ਕੇ ਰੋਡਾਂ 'ਤੇ ਕਿੱਥੇ ਰਹਿੰਦੀ? ਮੈਂ ਇਸ ਕਰਕੇ ਆਪਣੇ ਛੋਟੇ ਬੇਟੇ ਨੂੰ, ਮੈਂਟਲੀ ਅਪਸੈਟ ਹੈ, ਉਹਨੂੰ 1 2 ਵੀ ਨਹੀਂ ਪਤਾ, ਤੇ ਮੈਂ ਉਹਨੂੰ 30-32 ਸਾਲ ਦਾ ਮੇਰਾ ਬੇਟਾ, ਮੈਂ ਉਹਨੂੰ ਲੈ ਕੇ ਲੁਧਿਆਣੇ ਵਿਖੇ ਕਿਰਾਏ 'ਤੇ ਰਹਿੰਦੀ ਹਾਂ। ਲੋਕਾਂ ਘਰ ਰੋਟੀਆਂ ਪਕਾ ਕੇ, ਵਿਆਹ ਸ਼ਾਦੀਆਂ ਰੋਟੀਆਂ ਪਕਾ ਕੇ ਮੈਂ ਟਾਈਮ ਪਾਸ ਕਰਦੀ ਹਾਂ। ਹੁਣ ਮੈਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੇਰਾ ਕੋਰਟ 'ਚ ਕੇਸ ਚੱਲ ਰਿਹਾ। ਮਾਨਯੋਗ ਅਦਾਲਤ, ਮੈਨੂੰ ਇਹ ਹੈ, ਮਾਨਯੋਗ ਅਦਾਲਤ 'ਤੇ ਮੈਨੂੰ ਵਿਸ਼ਵਾਸ ਹੈ ਕਿ ਉਹ ਮੈਨੂੰ ਇਨਸਾਫ ਦੇਣਗੇ। ਪੁਲਿਸ ਨੇ ਮੈਨੂੰ ਇਨਸਾਫ ਨਹੀਂ ਦਿੱਤਾ। ਪੁਲਿਸ ਦੇ ਕਾਰਨ ਮੇਰਾ ਕੇਸ ਸਾਰਾ ਖਰਾਬ ਹੋ ਚੁੱਕਿਆ। ਬਸ ਮੈਂ ਇਹੀ ਚਾਹੁੰਦੀ ਹਾਂ ਕਿ ਮੈਨੂੰ ਇਨਸਾਫ ਮਿਲੇ, ਸੱਚ ਦੀ ਜਿੱਤ ਹੋਵੇ।
ਬੀਬੀ, ਜਿਹੜੇ ਅੱਜ ਸੰਮਣ ਜਾਰੀ ਹੋਏ ਆ?
ਹਾਂਜੀ, ਅੱਜ ਸੰਮਨ ਮੈਨੂੰ ਜਾਰੀ ਹੋਏ ਆ, 3-4 ਦਿਨ ਹੋਏ ਆ। ਅੱਜ ਮੈਂ ਤਰੀਕ ਤੇ ਆਈ ਸੀਗੀ ਤੇ ਉਹਨਾਂ ਨੇ, ਦੂਸਰੀ ਪਾਰਟੀ ਨੇ ਡੇਟ ਲੈ ਲਈ ਤੇ ਹੁਣ ਮੈਨੂੰ ਸ਼ਾਮ ਨੂੰ ਪਤਾ ਲੱਗੂਗਾ ਵੀ ਕਿਹੜੀ ਤਰੀਕ ਮੇਰੀ ਨੈਕਸਟ ਪਈ ਆ।
ਇਸੇ ਕੇਸ 'ਚ ਸੰਮਣ ਹੈ?
ਹਾਂਜੀ, ਇਸੇ ਕੇਸ ਦੇ ਸੰਮਨ ਹੈ।
ਕੇਸ 'ਚ ਜਾਂ ਪ੍ਰਾਪਰਟੀ ਵਾਲੇ ਕੇਸ 'ਚ ਆ, ਕਿਹੜੇ?
ਜੀ, ਆ ਮੈਨੇ ਕਿਡਨੈਪਿੰਗ ਦੇ, ਮੇਰਾ ਹਸਬੈਂਡ ਜਿਹੜਾ ਇਹਨਾਂ ਨੇ ਕਿਡਨੈਪ ਕੀਤਾ, ਜਿਹੜਾ ਮੇਰੇ ਪ੍ਰਾਪਰਟੀ ਦਾ ਕੇਸ ਸੀ, ਉਹ ਵੀ ਇਹਨਾਂ ਨੇ ਡਿਸਮਿਸ ਕਰਾਤਾ। ਮੇਰੇ ਕੋਲ ਇੰਨੀ ਕੰਪੈਸਿਟੀ ਨਹੀਂ ਕਿ ਮੈਂ ਕੇਸ ਲੜ ਸਕਾਂ। ਇਹ ਵੀ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ, ਬਲਵਿੰਦਰ ਸਿੰਘ ਕੁੰਬੜਾ ਦਾ, ਜਿਨ੍ਹਾਂ ਨੇ ਮੇਰਾ ਕੇਸ ਅੱਜ ਇੱਥੇ 13 ਸਾਲ ਹੋ ਗਏ ਇਹ ਮੇਰਾ ਕੇਸ ਲੜ ਰਹੇ ਆ। ਇਹ ਮੈਨੂੰ ਸਾਥ ਦੇ ਰਹੇ ਆ, ਪਿੰਡ ਵਾਲੇ ਬੰਦੇ ਸਪੋਰਟ ਦੇ ਰਹੇ ਆ। ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਬਾਕੀ ਮਾਨਯੋਗ ਅਦਾਲਤ ਤੇ ਮੈਨੂੰ ਵਿਸ਼ਵਾਸ ਰਹਿ ਗਿਆ ਬਾਕੀ ਤਾਂ ਮੈਨੂੰ ਕਿਸੇ ਤੇ ਰਿਹਾ ਨਹੀਂ। ਉਹ ਮੈਨੂੰ ਇਨਸਾਫ ਮਿਲੇ, ਮੇਰੀ ਪ੍ਰਾਪਰਟੀ ਦਾ ਮੈਨੂੰ ਹੱਕ ਮਿਲੇ, ਮੇਰੇ ਆਦਮੀ ਦਾ ਮੈਨੂੰ ਇਨਸਾਫ ਮਿਲੇ ਵੀ ਉਹ ਇਹਨਾਂ ਨੇ ਕਿੱਥੇ ਗਾਇਬ ਕੀਤਾ, ਜਿੰਦਾ ਮਰਿਆ ਮੈਨੂੰ ਪਤਾ ਲੱਗੇ। ਮੇਰੀ ਹੋਰ ਤਾਂ ਹੋਰ ਮੇਰੀ ਪੈਨਸ਼ਨ ਵੀ ਨਹੀਂ ਲੱਗਦੀ ਪਈ, ਕਿਉਂ ਮੇਰੇ ਕੋਲ ਡੈਥ ਸਰਟੀਫਿਕੇਟ ਨਹੀਂ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਵੀ ਜਿਹੜੇ ਪੁਲਿਸ ਵਾਲਿਆਂ ਨੇ ਤੁਹਾਨੂੰ ਵਧੀਕੀਆਂ ਕੀਤੀਆਂ ਤੁਹਾਡੇ ਨਾਲ ਜਾਂ ਪਰਚਾ ਦਰਜ ਨਹੀਂ ਕੀਤਾ, ਉਹ ਕਿਹੜੇ ਨੇ ਜੀ?
ਬਹੁਤ ਕੀਤੀਆਂ ਜੀ। ਹਾਂਜੀ, ਇਹ ਮੈਂ ਇੱਕ ਭਾਰਤ ਭੂਸ਼ਣ ਸ਼ਰਮਾ, ਰਕੇਸ਼ ਕੁਮਾਰ ਨੂੰ, ਰਕੇਸ਼ ਕੁਮਾਰ ਸੀ, ਹੋਰ ਕਈ ਪੁਲਿਸ ਵਾਲੇ ਸੀ।
ਕੇਸ਼ ਕੁਮਾਰ।
ਐਸਐਸਪੀ ਦਫ਼ਤਰ ਮੈਂ ਗੇੜੇ ਕੱਢਦੀ ਰਹੀ, ਭੁੱਲਰ ਸੀਗਾ ਉਸ ਟਾਈਮ, ਹੁਣ ਕਮਿਸ਼ਨਰ ਹੈ ਲੁਧਿਆਣੇ, ਪਰ ਮੈਨੂੰ ਇਨਸਾਫ ਨਹੀਂ ਮਿਲਿਆ।
ਕੀ ਕਹਿੰਦੇ ਰਹੇ ਜੀ ਤੁਹਾਨੂੰ?
ਬਸ ਕਹਿ ਦਿੰਦੇ ਸੀ ਬੀਬੀ ਬੈਠ ਜਾਓ, ਉਹ ਆਉਂਦੇ ਆ। ਜਦੋਂ ਉਹ ਆਉਂਦੇ ਨਹੀਂ ਸੀਗੇ, ਮੈਨੂੰ ਬਿਠਾਈ ਦਾ, ਸਵੇਰੇ ਮੈਂ ਆਉਣਾ, ਸ਼ਾਮੀ 5 ਵਜੇ ਜਾਣਾ, ਬੀਬੀ ਜਾਇਓ ਬੁੱਧਵਾਰ ਆ ਜਿਓ, ਵੀਰਵਾਰ ਆ ਜਿਓ, ਬਸ ਇੱਦਾਂ ਮੈਨੂੰ ਗੇੜੇ ਕਟਾਉਂਦੇ ਰਹੇ। ਮੈਂ ਭੁੱਖੀ ਪਿਆਸੀ ਨੇ ਆਉਣਾ, ਇੱਦਾਂ ਹੀ ਧੱਕੇ ਖਾ ਕੇ ਚਲ ਜਾਣਾ।
ਕੁਮੜਾ ਸਾਹਿਬ, ਇਸ ਕੇਸ ਦੇ ਵਿੱਚ ਜਿਵੇਂ ਦੇਖਿਆ ਗਿਆ ਕਿ ਉਹਨਾਂ ਨੂੰ ਕਿਡਨੈਪ ਕਰ ਲਿਆ ਤੇ 13 ਸਾਲ ਹੋ ਗਏ, ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋ ਰਹੀ, ਨਾ ਉਹ ਮਰਿਆਂ ਦੇ ਵਿੱਚ ਨਾ ਜਿਉਂਦਿਆਂ ਦੇ ਵਿੱਚ। ਇਹੋ ਜਿਹੇ ਕੇਸਾਂ ਦਾ ਫਿਰ ਕੀ ਬਣਦਾ? ਜਾਣੀ ਅੱਗੇ ਇੱਦਾਂ ਦਾ ਫਿਰ ਹਰ ਕੋਈ ਕ੍ਰਿਮੀਨਲ ਕੀ ਕਰੇਗਾ ਕਿ ਕਿਸੇ ਨੂੰ ਮਾਰੇਗਾ ਤੇ ਉਹਨੂੰ ਗਾਇਬ ਕਰ ਦੇਗਾ, ਤੇ ਉਹਨਾਂ ਦੇ ਪਰਿਵਾਰ ਨੂੰ ਕਿਵੇਂ ਆਪਾਂ ਇਨਸਾਫ ਦਿਵਾ ਸਕਦੇ?
ਮੈਂ ਗੱਲ ਕਰ ਲਈ ਤੁਹਾਡੇ ਰਾਹੀਂ, ਜਿਸ ਤਰ੍ਹਾਂ ਹੁਣ ਮਹਿੰਗੇ ਵਕੀਲ ਹੈ, ਦੇਖੋ ਇੱਕ ਲੇਡੀ ਹੈ, ਉਹਦੇ ਘਰ ਵਾਲਾ ਕਿਡਨੈਪ ਕਰਿਆ, 13 ਸਾਲ ਹੋ ਗਏ ਮਿਲਦਾ ਨਹੀਂ, ਉਹਦਾ ਬੱਚਾ ਮੈਂਟਲੀ ਅਪਸੈਟ ਹੈ। ਸਰਕਾਰਾਂ ਕੋਲ ਬਹੁਤ ਸਾਰੇ ਫੰਡ ਹੁੰਦੇ ਨੇ। ਅਸੀਂ ਕਈ ਵਾਰੀ ਆਹ ਲੀਗਲ ਅਥਾਰਟੀ, ਕਾਨੂੰਨੀ ਸਲਾਹ ਇਹਨਾਂ ਕੋਲੇ ਗਏ ਨੇ, ਉਹ ਵੀ ਹੱਥ ਪੱਲਾ ਝਾੜ ਦਿੰਦੇ ਨੇ ਜਦੋਂ ਅਜਿਹੇ ਕੇਸ ਉਹਨਾਂ ਨੂੰ ਲੈ ਲੈਣੇ ਚਾਹੀਦੇ। ਤੇ ਜਿਸ ਵਾਰ ਕੇ ਕਹਿੰਦੇ ਜੀ ਹੁਣ ਕੇਸ ਪਾਓ ਡਿਕਲੇਰੇਸ਼ਨ ਦਾ, ਜਿਹੜਾ ਡੈਥ ਡਿਕਲੇਅਰ ਕਰਾਉਣ ਵਾਸਤੇ ਜਿਹੜਾ 7 ਸਾਲ ਬਾਅਦ ਪੈਂਦਾ। ਜੇ ਇੱਕ ਵਿਅਕਤੀ 7 ਸਾਲ ਨਹੀਂ ਮਿਲਦਾ, ਨਹੀਂ ਕੋਈ ਜਿਉਂਦਾ ਜਾਗਦਾ ਮਿਲਦਾ, ਉਹਦਾ ਉਹਦਾ ਕੇਸ ਪਾਉਣਾ ਪੈਂਦਾ। ਹੁਣ ਜਦੋਂ ਕੇਸ ਪਾਉਂਦੇ ਤਾਂ ਪੈਸੇ ਲੱਗਦੇ, ਪੈਸੇ ਬੀਬੀ ਕਿੱਥੋਂ ਲਿਆਊਗੀ? ਰੋਟੀ ਖਾਣ ਦਾ ਤਾਂ ਯਾਰ ਪਏ ਵੇਂਗੇ। ਅੱਛਾ, ਦੂਜੇ ਪਾਸੇ ਜੇ ਪੈਨਸ਼ਨ ਲੱਗਣੀ ਹੈ, ਇਹਨੂੰ ਵਿਧਵਾ ਪੈਨਸ਼ਨ ਲੱਗਣੀ, ਬੁਢੇਪਾ ਪੈਨਸ਼ਨ ਲੱਗਣੀ, ਕੋਈ ਪੈਨਸ਼ਨ ਲੱਗਣੀ, ਉਹ ਤਾਂ ਹੀ ਲੱਗੂ ਜੇ ਕੋਈ ਲੀਗਲੀ ਡਾਕੂਮੈਂਟ ਹੋਵੇ। ਡਾਕੂਮੈਂਟ ਵਾਸਤੇ ਜੀ 10-20 ਹਜ਼ਾਰ ਰੁਪਏ ਦੱਸੋ ਕਿੱਥੇ ਲਿਆਊਗੀ ਲੇਡੀ?
ਕੁਮੜਾ ਸਾਹਿਬ, ਇਹੋ ਜਿਹੇ ਜਿਹੜੇ ਕੇਸ ਨੇ ਉਹ ਸਰਕਾਰੀ ਵਕੀਲ ਵੀ ਮਿਲ ਜਾਂਦੇ ਆ, ਉਹਨਾਂ ਦੇ ਬਾਰੇ?
ਮੈਂ ਕਿਹਾ ਜੀ ਅਸੀਂ ਬਹੁਤ ਜਗ੍ਹਾ ਜਾਏ, ਕੋਈ ਕਰ ਲਏ, ਹੁਣ ਤੁਹਾਡੇ ਰਾਹੀਂ ਅਸੀਂ, ਮੈਂ ਕਹਿੰਦਾ ਇਹ ਬੀਬੀ ਦੀ 20 ਪ੍ਰੈਸ ਕਾਨਫਰੰਸਾਂ ਹੋ ਗਈਆਂ ਹੋਣੀਆਂ, ਕੋਈ ਸਰਕਾਰ, ਕੋਈ ਡੀਸੀ, ਇਹ ਕੰਮ ਸਿਰਫ ਡੀਸੀ ਐਸਡੀਐਮ ਦੇ ਲੈਵਲ ਦਾ ਹੁੰਦਾ। ਐਸਡੀਐਮ ਦੇ ਲੈਵਲ ਦਾ ਇਹ ਡਿਸੀਜਨ ਹੋਣੇ ਵਾਲਾ। ਜੇ ਐਸਡੀਐਮ ਡਿਕਲੇਅਰ ਕਰਦਾ, ਡਿਕਲੇਅਰੇਸ਼ਨ ਦੇ ਦੇ ਵੀ 13 ਸਾਲ ਹੋ ਗਏ ਜਿਹੜਾ ਬੰਦਾ ਮਿਲਿਆ ਨਹੀਂ, ਤਾਂ ਇਸ ਬੀਬੀ ਨੂੰ ਵਿਧਵਾ ਪੈਨਸ਼ਨ, ਕੋਈ ਬੁਢੇਪਾ ਪੈਨਸ਼ਨ, ਕੋਈ ਪੈਨਸ਼ਨ ਤਾਂ ਲੱਗ ਜਾਏ, ਅਨਾਥ ਬੱਚੇ ਨੂੰ ਲੱਗ ਜਾਏ ਜਿਹੜਾ ਮੈਂਟਲੀ ਅਪਸੈਟ ਹੈਗਾ ਵੀ ਇਹਦਾ ਫਾਦਰ ਨਹੀਂ ਹੈ। ਪਰ ਉਹ ਕਹਾਣੀ ਹੈ ਅੱਖਾਂ ਬੰਦ ਕਰਕੇ ਤੇ ਕੰਨ ਬੰਦ ਕਰਕੇ ਜਿਹੜੀ ਹੈ ਸਰਕਾਰਾਂ, ਪ੍ਰਸ਼ਾਸਨ ਦੇ ਬਾਬੂ ਬੈਠੇ ਨੇ।
ਤਪਾ ਮੰਡੀ ਦੇ ਨੇੜਲੇ ਪਿੰਡ ਦਰਾਜ ਦਰਾਕਾ ਵਿਖੇ ਉਸ ਸਮੇਂ ਦੁਖਦਾਈ ਘਟਨਾ ਸਾਹਮਣੇ ਆਈ, ਜਿੱਥੇ ਛੱਪੜ ਕੋਲ ਖੇਡ ਰਹੇ 7-7 ਸਾਲਾਂ ਦੇ ਦੋ ਮਾਸੂਮ ਬੱਚਿਆਂ ਦੀ ਪਿੰਡ ਵਿੱਚ ਬਣ ਰਹੇ ਸੰਤ ਸੀਂਚੇਵਾਲ ਮਾਡਲ ਤਹਿਤ ਛੱਪੜ ਵਿੱਚ ਡੁੱਬਣ ਕਾਰਨ ਦਰਦਨਾਕ ਮੌਤ ਹੋ ਗਈ। ਇਸ ਮੌਕੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਐਸਸੀ ਪਰਿਵਾਰ ਦੇ ਪਰਿਵਾਰਕ ਮੈਂਬਰਾਂ, ਪਿੰਡ ਵਾਸੀਆਂ ਅਤੇ ਬਹੁਜਨ ਸਮਾਜ ਪਾਰਟੀ ਆਗੂ ਨੇ ਸੰਤ ਸੀਂਚੇਵਾਲ ਮਾਡਲ ਤਹਿਤ ਤਿਆਰ ਹੋ ਰਹੇ ਛੱਪੜ ਦੇ ਪ੍ਰਬੰਧਕਾਂ ਤੇ ਸਵਾਲ ਚੁੱਕਦੇ ਕਿਹਾ ਹੈ ਕਿ ਦੋਵੇਂ ਪੀੜਤ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਹਨ।
ਅਸੀਂ ਅੱਜ ਪਿੰਡ ਦਰਾਕਾ ਦੇ ਵਿੱਚ ਬਹੁਜਨ ਸਮਾਜ ਪਾਰਟੀ ਕੰਨੀਓ ਹਲਕਾ ਇੰਚਾਰਜ ਦਰਸ਼ਨ ਸਿੰਘ ਤੱਪਾ, ਪ੍ਰਧਾਨ ਸੁਖਵਿੰਦਰ ਸਿੰਘ ਢੋਲੂ ਜੀ, ਸਾਡੇ ਨਾਲ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ BBF ਦੇ ਇੰਚਾਰਜ ਨੇ ਜਿਹੜੇ ਪ੍ਰੇਮੀ ਜਗਸੀਰ ਸਿੰਘ ਜੀ, ਗੁਰਬਖਸ਼ ਸਿੰਘ ਜੀ ਦਰਾਕਾ ਹਾਜ਼ਰ ਨੇ। ਅਸੀਂ ਅੱਜ ਇਸ ਰਾਤ ਸਾਨੂੰ ਪਤਾ ਲੱਗਿਆ ਕਿ ਦੋ ਬੱਚੇ ਜਿਨ੍ਹਾਂ ਦੀ ਮਹਿਜ ਉਮਰ 6 ਤੋਂ 7 ਸਾਲ ਹੈ, ਉਮਰ 6 ਤੋਂ 7 ਸਾਲ, ਲਵਪ੍ਰੀਤ ਸਿੰਘ ਅਤੇ ਨਵਜੋਤ ਸਿੰਘ, ਜਿਨ੍ਹਾਂ ਦੀ ਇੱਥੇ ਜੋ ਸੰਤ ਸੀਚੇਵਾਲ ਮਾਡਲ ਦੇ ਤਹਿਤ ਜੋ ਟੋਭੇ ਦਾ ਕੰਮ ਚੱਲ ਰਿਹਾ ਸੀ, ਉੱਥੇ ਖੂਹ ਦੇ ਵਿੱਚ ਦੋ ਬੱਚਿਆਂ ਦੀ ਅਣਹੋਣੀ ਮੌਤ ਹੋਈ ਹੈ। ਬਹੁਤ ਹੀ ਜ਼ਿਆਦਾ ਦੁੱਖ ਦੀ ਘੜੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਬੱਚਿਆਂ ਦਾ ਜੋ ਖਾਨਾ ਪੂਰਤੀ ਮੁਆਵਜ਼ਾ ਬਣਦਾ ਹੈ ਉਹ ਦਿੱਤਾ ਜਾਵੇ ਅਤੇ ਇੱਕ ਪਰਿਵਾਰ ਦੇ ਜੀਅ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਕਿਉਂਕਿ ਸਾਨੂੰ ਬੱਚਿਆਂ ਤੋਂ ਬਹੁਤ ਵੱਡੀਆਂ ਆਸਾਂ ਹੁੰਦੀਆਂ ਨੇ। ਮਾਂ ਬਾਪ ਨੂੰ ਇਹ ਹੁੰਦਾ ਕਿ ਮੇਰਾ ਬੱਚਾ ਪੜ੍ਹ ਲਿਖ ਕੇ ਕੋਈ ਅਫਸਰ ਬਣੇਗਾ, ਆਉਣ ਵਾਲਾ ਸਹਾਰਾ ਹੁੰਦੇ ਨੇ ਬੱਚੇ, ਬਹੁਤ ਵੱਡੀਆਂ ਆਸਾਂ ਹੁੰਦੀਆਂ ਨੇ। ਰਾਤ ਮੇਰੀ SDM ਸਾਹਿਬ ਨਾਲ ਵੀ ਗੱਲ ਹੋਈ ਹੈ ਤਾਂ ਤਹਿਸੀਲਦਾਰ ਸਾਹਿਬ ਵੀ ਉਹਨਾਂ ਨੇ ਭੇਜੇ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਅਗਰ ਇਹਨਾਂ ਪਰਿਵਾਰ ਦੀ ਕੋਈ ਮਦਦ ਨਾ ਕੀਤੀ ਗਈ ਤਾਂ ਬਹੁਜਨ ਸਮਾਜ ਪਾਰਟੀ ਇਸ ਪਰਿਵਾਰ ਨਾਲ ਚਟਾਨ ਵਾਂਗ ਖੜ੍ਹੇਗੀ। ਜੋ ਵੀ ਸਾਨੂੰ ਧਰਨਾ ਪ੍ਰਦਰਸ਼ਨ, ਸਾਨੂੰ ਜੋ ਵੀ ਕੁਛ ਕਰਨਾ ਪਿਆ, ਅਸੀਂ ਪਰਿਵਾਰ ਦੀ ਸਹਿਮਤੀ ਨਾਲ ਸਾਰਾ ਕਰਾਂਗੇ। ਅਸੀਂ ਫਿਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਪਰਿਵਾਰ ਨੂੰ ਮੁਆਵਜ਼ਾ ਅਤੇ ਸਰਕਾਰੀ ਨੌਕਰੀ ਦਿੱਤੀ ਜਾਵੇ। ਜੈ ਭੀਮ, ਜੈ ਭਾਰਤ।
ਵੱਡਾ ਜਿਹੜਾ ਸਦਮਾ ਸਾਡੇ ਪਰਿਵਾਰ ਨੂੰ ਲੱਗਿਆ ਜੀ। ਇਹ ਮੇਰੇ ਗੁਆਂਢ ਦੇ ਵਿੱਚ ਹੀ ਇਹ ਮਿਹਨਤ ਮਜ਼ਦੂਰੀ ਦਾ ਜਿਹੜੇ ਦੋਨੇ ਬੰਦੇ ਨੇ ਉਹ ਕੰਮ ਕਰਦੇ ਨੇ ਮਜ਼ਦੂਰ, ਅਤੇ ਇਹਨਾਂ ਦੇ ਦੋਨੇ ਬੇਟੇ ਮਤਲਬ ਉੱਥੇ ਖੇਡਣ ਖੂਡਣ ਗਏ ਸੀਗੇ ਅਤੇ ਉੱਥੇ ਜਿਹੜਾ ਸਰਕਾਰ ਦੀ ਲਾਪਰਵਾਹੀ ਕਾਰਨ ਉੱਥੇ ਬੱਚਿਆਂ ਦਾ ਜਿਹੜਾ ਨੁਕਸਾਨ ਹੋਇਆ, ਬਹੁਤ ਗਲਤ ਹੋਇਆ ਇਹ। ਸੋ ਬਹੁਤ ਦੁੱਖ ਦੀ ਗੱਲ ਹੈ ਜੀ ਇਹ।
ਪਰਿਵਾਰ ਕੀ ਕੰਮ ਕਰਦਾ ਹੈਗਾ? ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਦੋ ਦੋ ਬੇਟੇ ਸੀਗੇ ਜੀ ਦੋਨਾਂ ਭਰਾਵਾਂ ਦੇ ਜੀ, ਅਤੇ ਮਿਹਨਤ ਮਜ਼ਦੂਰੀ ਕਰਦੇ ਨੇ ਜੀ ਸਾਰਾ ਪਰਿਵਾਰ ਹੀ। ਪਹਿਲਾਂ ਇਹਨਾਂ ਦੀ ਮਾਤਾ ਵੀ ਜਾਣੀ ਕਿ ਬਹੁਤ ਸਖਤ ਮੰਜੇ 'ਚ ਹੀ ਪਈ ਹੈ ਜੀ ਵਿਚਾਰੀ, ਉਹ ਅਸੀਂ ਕਿਤੇ ਦੇਖੀ ਨਹੀਂ ਜ਼ਿਆਦਾਤਰ ਤੁਰਦੀ ਫਿਰਦੀ ਉਹ।
ਮੰਗ ਕੀ ਕਰਦੇ ਹੋ? ਗਰੀਬ ਪਰਿਵਾਰ ਹੈ।
ਇਹ ਗਰੀਬ ਪਰਿਵਾਰ ਵਾਸਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਜੋ ਇਹਨਾਂ ਨੂੰ ਚਲੋ ਇਹਨਾਂ ਦਾ ਪਰਿਵਾਰ ਦੇ ਵਿੱਚ ਸਦਮਾ ਤਾਂ ਬਹੁਤ ਵੱਡਾ ਜੀ, ਖੈਰ ਭਰਿਆ ਤਾਂ ਨਹੀਂ ਜਾ ਸਕਦਾ, ਪਰ ਅਸੀਂ ਨਿੰਦਾ ਵੀ ਕਰਦੇ ਹਾਂ ਸਰਕਾਰ ਦੀ ਇਹਦੇ ਵਿੱਚ, ਔਰ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਜੋ ਸਹਾਇਤਾ ਜਿਹੜੀ ਹੈ ਉਹ ਵੱਧ ਤੋਂ ਵੱਧ ਜ਼ਰੂਰ ਮਿਲਣੀ ਚਾਹੀਦੀ ਹੈ ਜੀ, ਤਾਂ ਕਿ ਇਹ ਆਪਣੇ ਜਿਹੜਾ ਹੈਗਾ ਅਗਲੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਇੱਧਰ ਨੂੰ ਸਹੀ ਤਰੀਕੇ ਨਾਲ ਇਹ ਆਪਣਾ ਕਰ ਸਕਣ।
ਜਿਹੜਾ ਛੱਪੜ ਹਜੇ
ਸਰਕਾਰ ਦੇ ਅਣਗਹਿਲੀ ਨਾਲ ਸਰ ਇਹ ਕੰਮ ਹੋਇਆ। ਉੱਥੇ ਛੱਪੜ 'ਤੇ ਕੰਮ ਚੱਲਣ ਕਾਰਨ ਨਾ ਕੋਈ ਉੱਥੇ ਗਰਿੱਲ ਆ ਸਰ ਆਸੇ ਪਾਸੇ, ਨਾ ਕੋਈ ਤਾਰ ਆ ਉੱਥੇ, ਨਾ ਕੋਈ ਸਪੋਰਟ ਦਿੱਤੀ ਗਈ ਹੈ ਵੀ ਬੱਚਾ ਕੋਈ ਵਿੱਚ ਨਾ ਡਿੱਗ ਸਕੇ। ਇਸ ਕਾਰਨ ਬੱਚੇ ਸਾਡੇ ਖੇਡਣ ਚਲੇ ਗਏ ਉੱਥੇ, ਅਚਾਨਕ ਛੱਪੜ ਦੇ ਵਿੱਚ ਗਿਰਨ ਕਾਰਨ ਸਾਡੇ ਬੱਚਿਆਂ ਦੀ ਮੌਤ ਹੋਈ ਹੈ। ਜਿਸ ਕਾਰਨ ਸਾਡੇ ਵਿਚਕਾਰ ਅੱਜ ਸਾਡੇ ਬੱਚੇ ਹੈ ਨਹੀਂ ਗੇ।
ਜਿਹੜਾ ਹੈਗਾ ਬੱਚੇ ਕਿੰਨੀ ਉਮਰ ਸੀ, ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਦੋਵੇਂ ਬੱਚੇ?
ਮੇਰੇ ਬੇਟੇ ਦੀ 7 ਸਾਲ ਦੀ ਉਮਰ ਸੀ ਜੀ, ਜਿਹੜਾ ਮੇਰਾ ਭਤੀਜ ਸੀ ਜੀ ਉਹਦੀ 7.5 ਸਾਲ ਦੀ ਉਮਰ ਸੀ ਜੀ। ਉਹ ਤੀਸਰੀ 'ਚ ਪੜ੍ਹਦਾ ਸੀ ਜੀ ਮੇਰਾ ਭਤੀਜ, ਮੇਰਾ ਬੇਟਾ ਦੂਸਰੀ ਕਲਾਸ 'ਚ ਪੜ੍ਹਦਾ ਸੀ।
ਇਹ ਮੰਗ ਕੀ ਕਰਨਾ ਚਾਹੁੰਦੇ ਜਿਹੜਾ ਗਰੀਬ?
ਇਹ ਹੋਈ ਸਰਕਾਰ ਦੀ ਅਣਗਹਿਲੀ ਨਾਲ ਹੈ ਸਰ, ਵੀ ਉੱਥੇ ਨਾ ਕੋਈ ਪ੍ਰਬੰਧ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਸਾਡੇ ਨਾਲ।
ਕੋਈ ਪਹਿਲਾਂ ਵੀ ਘਟਨਾ ਇਹੋ ਜਿਹੀ ਹੋਈ ਹੈ ਕੋਈ?
ਪਹਿਲਾਂ ਵੀ ਹੋਈ ਹੈ ਸਰ ਘਟਨਾ ਇਹ। ਸਾਡੇ ਤਾਂ ਦੇਖੋ ਜੀ ਅੱਜ ਦੀਵੇ ਬੁਝ ਗਏ, ਅਸੀਂ ਇਹੀ ਚਾਹੁੰਦੇ ਹਾਂ ਵੀ ਕਿਸੇ ਦੇ ਹੋਰ ਘਰ ਦੇ ਦੀਵੇ ਨਾ ਬੁਝਣ, ਵੀ ਇਸ 'ਤੇ ਗੱਲ 'ਤੇ ਗੌਰ ਕੀਤੀ ਜਾਵੇ, ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਨਾਂ ਬੰਦਿਆਂ 'ਤੇ ਜਿਨ੍ਹਾਂ ਨੇ ਇਹ ਕੰਮ ਕਰਵਾ ਕੇ ਅਣਗਹਿਲੀ ਨਾਲ ਉੱਥੇ ਨਾ ਗਰਿੱਲ ਅਤੇ ਨਾ ਕੋਈ ਤਾਰ ਵਗੈਰਾ ਦਾ ਪ੍ਰਬੰਧ ਕੀਤਾ ਜੀ।
ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਵਾਅਦਾ ਕੀਤਾ ਸੀ ਕਿ ਜੇਕਰ ਸੂਬੇ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਬਣਦੇ ਹੀ ਸਭ ਤੋਂ ਪਹਿਲਾਂ ਹਰਾ ਪੈਨ ਉਹਨਾਂ ਨੂੰ ਪੱਕੇ ਕਰਨ ਵਾਲੇ ਕਾਗਜ਼ ਦੇ ਉੱਤੇ ਚੱਲੇਗਾ। ਪਰ ਅੱਜ 3.5 ਸਾਲ ਦਾ ਸਮਾਂ ਬੀਤ ਜਾਣ ਮਗਰੋਂ ਵੀ ਇਹ ਮੁਲਾਜ਼ਮ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਹਨ, ਜਿਸ ਦੀ ਵਜ੍ਹਾ ਹੈ ਕਿ ਅੱਜ ਤੱਕ ਇਹ ਕੱਚੇ ਮੁਲਾਜ਼ਮ ਕੱਚੇ ਹੀ ਹਨ। ਇਹਨਾਂ ਨੂੰ ਪੱਕਾ ਕਰਨ ਲਈ ਸਰਕਾਰ ਵੱਲੋਂ ਕੁਝ ਵੀ ਨਹੀਂ ਸੋਚਿਆ ਗਿਆ ਤੇ ਅੱਜ ਮੁੜ ਇੱਕ ਵਾਰ ਸੰਘਰਸ਼ ਦਾ ਰਾਹ ਅਪਣਾਉਂਦੇ ਹੋਏ ਦਿਸ ਰਹੇ ਹਨ।
ਅੱਜ ਦੀ ਗੇਟ ਰੈਲੀ ਆਪਾਂ ਕੀਤੀ ਹੈ ਕਿ ਆਪਣੀ 9, 10, 11 ਦੀ ਹੜਤਾਲ ਹੈ, ਉਸ ਵਿਸ਼ੇ 'ਤੇ ਕੀਤੀ ਹੈ ਆਪਾਂ। 9, 10 ਤਰੀਕ ਨੂੰ ਆਪਣੇ 9, 10 ਤੇ 11 ਨੂੰ ਸਮੁੱਚਾ PRTC ਔਰ ਪਨਬਸ ਕੰਟਰੈਕਟ ਵਰਕਰ ਯੂਨੀਅਨ ਦੇ ਸਮੁੱਚੇ ਸਾਥੀ ਸਾਰੇ ਜਿਹੜੇ ਆ ਉਹ ਚੱਕਾ ਜਾਮ ਕਰਨਗੇ ਤੇ 10 ਤਰੀਕ ਨੂੰ ਅਸੀਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਾਂਗੇ।
ਤੇ ਕਿਹਦੀਆਂ ਮੰਗਾਂ ਨੂੰ ਲੈ ਕੇ ਜਿਹੜੀ ਕੀਤੀ ਜਾ ਰਹੀ ਹੈ?
ਮੰਗਾਂ ਉਹੀ ਪਿਛਲੀਆਂ ਮੰਗਾਂ ਹੀ ਹੈ ਜੀ, ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮਾਂ ਨੂੰ ਪੱਕਾ ਕਰਨਾ ਤੇ ਆਊਟਸੋਰਸ ਵਾਲੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ ਤੇ ਆਪਣੇ ਜਿਹੜੇ ਰਿਪੋਰਟਾਂ ਕਰਕੇ ਬਹਾਲ ਕੱਢੇ ਗਏ ਮੁਲਾਜ਼ਮ ਉਹਨਾਂ ਨੂੰ ਬਹਾਲ ਕਰਨਾ।
ਅਗਰ ਫਿਰ ਵੀ ਹੜਤਾਲ ਦੇ ਬਾਵਜੂਦ ਵੀ ਕੋਈ ਸਿੱਟਾ ਨਹੀਂ ਨਿਕਲਿਆ, ਫਿਰ ਕੀ ਅੱਗੇ ਰਣਨੀਤੀ ਰਹੇਗੀ?
ਫਿਰ ਅੱਗੇ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ, ਕੋਈ ਚੌਂਕ ਜਾਮ ਕਰਾਂਗੇ ਜਾਂ ਕੁਛ ਹੋਰ ਕਰਾਂਗੇ। ਬਾਕੀ ਜੋ ਸਾਡੀ ਸੈਂਟਰ ਬਾਡੀ ਕਹੇਗੀ ਉਸ ਹਿਸਾਬ ਨਾਲ ਆਪਾਂ ਚੱਲਾਂਗੇ।
ਸਾਡੀ ਗੇਟ ਰੈਲੀ ਤੁਹਾਡੇ ਮਾਧਿਅਮ ਦੱਸਣਾ ਚਾਹੁੰਦਾ ਵੀ ਪੰਜਾਬ ਸਰਕਾਰ ਤੋਂ ਬੜੇ ਲੰਮੇ ਸਮੇਂ ਦੀ ਮੰਗਾਂ ਵਾ ਕੱਚੇ ਕਾਮੇ ਪੱਕੇ ਕਰਨ ਵਾਸਤੇ। ਜਦੋਂ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਸੀ, ਮੁੱਖ ਮੰਤਰੀ ਪੰਜਾਬ ਨੇ ਬੜੇ ਬੜੇ ਤਗੜੇ ਲੋਕਾਂ ਨਾਲ ਵਾਅਦੇ ਕੀਤੇ ਵੀ ਜਿਹੜਾ ਹਰਾ ਪੈਨ ਹੁੰਦਾ ਮੇਰਾ ਮੁਲਾਜ਼ਮਾਂ ਤੇ ਚੱਲੂਗਾ। ਨਾ ਤਾਂ ਉਹ ਅੱਜ 3 ਸਾਲ ਹੋ ਗਏ, 3.5 ਸਾਲ ਸਰਕਾਰ ਨੂੰ, ਨਾ ਤਾਂ ਹਰਾ ਪੈਨ ਲੱਭਾ ਤੇ ਨਾ ਹੀ ਕਿਤੇ ਉਹ ਆਪ ਲੱਭਦੇ ਨੇ। ਸਾਡੀ ਬੇਨਤੀ ਉਹੀ ਆ ਵੀ ਲੰਬਾ ਸਮਾਂ ਜਿਹੜੇ ਕਾਮੇ ਸਾਡੇ ਨੇ, ਜਿਹੜੇ ਕੰਟਰੈਕਟ ਵਾਲੇ ਨੂੰ ਰੈਗੂਲਰ ਕੀਤੇ ਜਾਣ, ਜਿਹੜੇ ਆਊਟਸੋਰਸ ਵਾਲੇ ਉਹ ਕੰਟਰੈਕਟ ਤੇ ਕੀਤੇ ਜਾਣ ਤੇ ਜਿਹੜੇ ਬੰਦੇ ਸਾਡੇ ਨਜਾਇਜ਼ ਰਿਪੋਰਟਾਂ ਕਰਕੇ ਬਹਾਲ ਕੱਢੇ ਹੋਏ ਨੇ, ਉਹਨਾਂ ਨੂੰ ਬਹਾਲ ਕੀਤਾ ਜਾਵੇ। ਤੇ ਜੇ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਇਹ ਮੰਗ ਨਹੀਂ ਮੰਨਦੀ ਤਾਂ ਅਸੀਂ 9, 10 ਤੇ 11 ਦੀ ਹੜਤਾਲ ਕਰਨ ਜਾ ਰਹੇ ਹਾਂ।
ਜਾ ਰਹੀ ਹੈ?
ਇਹ ਜੀ ਹੜਤਾਲ ਜਿਹੜੀ ਆ ਪੰਜਾਬ ਰੋਡਵੇਜ਼ PRTC 27 ਡਿਪੂਆਂ 'ਚ ਹੋਣ ਜਾ ਰਹੀ ਹੈ ਪੰਜਾਬ ਦੇ ਜੀ।
ਪਿਛਲੇ ਦਿਨ ਹੀ ਤੁਹਾਡੀ ਜਿਹੜੀ ਬੈਠਕ ਦਾ ਵੀ ਟਾਈਮ ਮਿਲਿਆ ਤੁਹਾਨੂੰ ਕੀ?
ਦੇਖੋ ਜੀ, ਬੈਠਕ ਦਾ ਟਾਈਮ ਮਿਲਿਆ ਸੀ, ਪਰ ਪੰਜਾਬ ਸਰਕਾਰ ਉਹ ਇਦਾਂ ਹੀ ਕਰੀ, ਜਿੰਨੀਆਂ ਮੀਟਿੰਗਾਂ ਹੋਈਆਂ ਇਦਾਂ ਕਰੀ ਵੀ ਅੱਜ ਕੱਲ੍ਹ ਕਰਦੇ ਨੇ, ਤੁਹਾਡੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਨੇ। ਪਿਛਲੇ ਦਿਨੀ ਅਸੀਂ ਆਪਣੇ ਹੈੱਡ ਹਾਊਸ ਵੀ ਧਰਨਾ ਲਾਇਆ ਸੀ ਵੀ ਜਿਹੜੇ ਹੈੱਡ ਹਾਊਸ ਵਾਲੇ ਕੰਮ ਕਰਨ ਵਾਲੇ ਉਹ ਹੈੱਡ ਹਾਊਸ ਕਰੇ, ਜਿਹੜੇ ਟਰਾਂਸਪੋਰਟ ਮੰਤਰੀ ਵਾਲੇ ਕੰਮ ਕਰਨ ਵਾਲੇ ਉਹ ਟਰਾਂਸਪੋਰਟ ਮੰਤਰੀ ਕਰੇ ਤੇ ਜਿਹੜੇ ਪੰਜਾਬ ਸਰਕਾਰ ਦੇ ਕਰਨ ਵਾਲੇ ਕੰਮ ਉਹ ਪੰਜਾਬ ਸਰਕਾਰ ਕਰੇ, ਕਿਉਂਕਿ ਹੈੱਡ ਹਾਊਸ ਜਿਹੜਾ ਵਾ ਉਹ ਵੀ ਢੇਰੀ ਢਾਹ ਕੇ ਬੈਠਾ ਜਿਹੜੇ ਸਾਡੇ ਕੰਮ ਕਰਨ ਵਾਲੇ ਆ, ਜਿਵੇਂ ਕੱਢੇ ਮੁਲਾਜ਼ਮ ਨੇ ਬਹਾਲ ਕਰਨ ਵਾਲੇ ਆ। ਕਈ ਇਹੋ ਜਿਹੀਆਂ ਮੰਗਾਂ ਨੇ ਸਾਡੀਆਂ, ਜਿਵੇਂ ਵੀ ਜੇ ਕਈ ਸਾਥੀ ਜਿਹੜੇ ਡੈਥ ਹੋ ਗਈ ਉਹਨਾਂ ਦੀਆਂ ਪੈਨਸ਼ਨਾਂ ਵਾ, ਉਹਨਾਂ ਨੂੰ 1 ਲੱਖ ਰੁਪਏ ਬੀਮਾ ਮਿਲਣਾ ਸੀ, ਉਹਨਾਂ ਨੂੰ ਉਹ ਵੀ ਦੇਣਾ ਸੀ, ਪਰ ਕਿਤੇ ਨਾ ਕਿਤੇ ਜਿਹੜਾ ਹੈੱਡ ਹਾਊਸ ਵੀ ਚੁੱਪੀ ਧਾਰੀ ਬੈਠਾ ਵਾ ਤੇ ਜਿੱਥੇ ਵਿੱਚ ਮੁੱਖ ਮੰਤਰੀ ਪੰਜਾਬ ਵੀ ਸਾਡੇ ਮਹਿਕਮੇ ਬਾਰੇ ਚੁੱਪੀ ਧਾਰ ਕੇ ਬੈਠਾ ਹੋਇਆ।
ਕਿਸੇ ਅਣਹੋਣੀ ਕਾਰਨ ਪਰਿਵਾਰ ਵਿੱਚ ਕਿਸੇ ਜੀਅ ਦੀ ਮੌਤ ਹੋ ਜਾਂਦੀ ਹੈ ਤਾਂ ਇੰਜ ਲੱਗਦਾ ਹੈ ਕਿ ਜ਼ਿੰਦਗੀ ਜਿਵੇਂ ਰੁਕ ਗਈ ਹੋਵੇ। ਸੁਨੀਤਾ ਨਾਲ ਵੀ ਅਜਿਹਾ ਹੀ ਕੁਝ ਹੋਇਆ ਜਦੋਂ ਕਰੀਬ 6 ਮਹੀਨੇ ਪਹਿਲਾਂ ਉਸਦੇ ਪਤੀ ਦੀ ਇੱਕ ਸੜਕੀ ਦੁਰਘਟਨਾ ਦੌਰਾਨ ਮੌਤ ਹੋ ਗਈ। ਸੁਨੀਤਾ ਦੀ ਜ਼ਿੰਦਗੀ ਵੀ ਰੁਕ ਗਈ ਸੀ, ਪਰ 2 ਮਹੀਨੇ ਬਾਅਦ ਹੀ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਉਸਨੇ ਆਪਣੇ ਆਪ ਨੂੰ ਸੰਭਾਲ ਲਿਆ ਤੇ ਘਰੋਂ ਬਾਹਰ ਨਿਕਲਣ ਦਾ ਫੈਸਲਾ ਕੀਤਾ। ਸੁਨੀਤਾ ਦੇ ਪਤੀ ਗੁਰਸਿੱਖ ਸਨ ਤੇ ਸੁਨੀਤਾ ਆਪ ਵੀ ਗੁਰਸਿੱਖ ਹੈ ਤੇ ਅੱਗੇ ਬੱਚੇ ਵੀ ਦੋਨੋਂ ਗੁਰਸਿੱਖ ਹਨ। ਉਸਦੇ ਪਤੀ ਪਹਿਲਾਂ ਗਊਆਂ ਦਾ ਵਪਾਰ ਕਰਦੇ ਸਨ, ਪਰ ਦਿਲ ਸੰਬੰਧੀ ਬਿਮਾਰੀ ਹੋਣ ਕਾਰਨ ਉਹਨਾਂ ਦੇ ਸਟੰਟ ਪਿਆ ਤੇ ਉਹਨਾਂ ਨੇ ਈ ਰਿਕਸ਼ਾ ਚਲਾਉਣਾ ਸ਼ੁਰੂ ਕਰ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਨੀਤਾ, ਮੇਰਾ ਪਿੰਡ ਔਜਲਾ। ਸਰਦਾਰ ਰਸ਼ਪਾਲ ਸਿੰਘ ਜੀ ਮੇਰੇ ਸਰਦਾਰ, ਜਿਨ੍ਹਾਂ ਨੂੰ ਐਕਸਪਾਇਰ ਹੋਏ ਖਾਲੀ 4-5 ਮਹੀਨੇ ਹੋਏ ਆ।
ਕੀ ਕਰਦੇ ਸੀ ਉਹ ਔਰ ਕਿੱਦਾਂ ਐਕਸਪਾਇਰ ਹੋਏ?
ਉਹਨਾਂ ਦਾ ਕੰਮ ਸੀ, ਪਹਿਲੇ ਪਸ਼ੂ ਰੱਖੇ ਹੋਏ ਸੀ ਅਸੀਂ, ਉਹਨਾਂ ਦਾ ਦੁੱਧ ਵੇਚਣਾ, ਚਾਹੇ ਉਹਨਾਂ ਨੇ ਬਾਹਰ ਅੰਦਰ ਦਾ ਕਰ ਲੈਣਾ। 2 ਕੁ 3 ਸਾਲ ਪਹਿਲੇ ਉਹਨਾਂ ਦੇ ਹਾਰਟ ਦੀ ਪ੍ਰੋਬਲਮ ਆਉਣ ਕਰਕੇ ਸਟੈਂਟ ਪਿਆ। ਫਿਰ ਉਹਨਾਂ ਨੇ ਪਸ਼ੂ ਵਗੈਰਾ ਦਾ ਕੰਮ ਛੱਡ ਦਿੱਤਾ ਸੀ, ਫਿਰ ਈ ਰਿਕਸ਼ਾ ਲਗਾ ਲਿਆ ਸੀ ਕਿ ਚਲੋ ਕੋਈ ਵੇਟ ਨਾ ਚੁੱਕਣਾ ਪਵੇ। ਜਦੋਂ ਇਹ ਚਲਾਉਣਾ ਸ਼ੁਰੂ ਕੀਤਾ ਇਹ ਸਾਲ ਡੇਢ ਸਾਲ ਹੀ ਹੋਇਆ, ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਕਾਰਨ ਉਹਨਾਂ ਦੀ 20-22 ਦਿਨ ਬਾਅਦ ਡੈਥ ਹੋ ਗਈ।
ਤੁਹਾਨੂੰ ਈ ਰਿਕਸ਼ਾ ਚਲਾਉਣ ਦੀ ਲੋੜ ਕਿੱਦਾਂ ਪਈ? ਘਰ 'ਚ ਕੌਣ ਕੌਣ ਹੈ ਹੋਰ?
ਮੇਰੇ ਬੇਟਾ ਇੱਕ ਬੇਟੀ ਹੈ ਔਰ ਮੈਂ ਸੋਚਿਆ ਕਿ ਕਿਸੇ ਦੇ ਕੰਮ ਕਰਨ ਨਾਲੋਂ ਖੁਦ ਦਾ ਕੰਮ ਕੀਤਾ ਜਾਵੇ ਔਰ ਆਪਣੀ ਸਰਦਾਰੀ ਕਾਇਮ ਰੱਖੀ ਜਾਵੇ। ਇਸ ਕਰਕੇ ਮੈਂ ਈ ਰਿਕਸ਼ੇ ਨੂੰ ਪ੍ਰਾਇਓਰਟੀ ਦਿੱਤੀ ਹੈ।
ਉਹ ਵੀ ਅੰਮ੍ਰਿਤਧਾਰੀ ਸੀ, ਤੁਸੀਂ ਵੀ ਅੰਮ੍ਰਿਤਧਾਰੀ ਹੋ?
ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਜਦੋਂ ਹਾਰਟ ਦੀ ਵੀ ਦਿੱਕਤ ਆਈ, ਉਦੋਂ ਵੀ ਮੈਨੂੰ ਬਾਹਰੋਂ ਸੰਸਥਾ ਅੰਮ੍ਰਿਤਸਰ ਤੋਂ ਹੈ, ਉਹਨਾਂ ਨੇ ਮੇਰੀ ਹੈਲਪ ਕੀਤੀ ਸੀਗੀ ਔਰ ਮੇਰੀ ਫੈਮਿਲੀ ਨੇ ਵੀ ਮੈਨੂੰ ਸਪੋਰਟ ਕੀਤੀ ਸੀ। ਅਗਰ ਹੁਣ ਵੀ ਜ਼ਰੂਰਤ ਪਈ ਤੇ ਮੇਰੀ ਫੈਮਿਲੀ ਨੇ ਵੀ ਸਪੋਰਟ ਕੀਤੀ ਔਰ ਜਿਨ੍ਹਾਂ ਕੋਲੋਂ ਐਕਸੀਡੈਂਟ ਹੋਇਆ ਸੀ, ਉਹਨਾਂ ਨੇ ਹੀ ਇਲਾਜ ਕਰਵਾਇਆ ਸੀ। ਮੈਨੂੰ ਈ ਰਿਕਸ਼ਾ ਚਲਾਉਂਦਿਆਂ 3-4 ਮਹੀਨੇ ਹੋ ਚੱਲੇ ਆ।
ਉਹਨਾਂ ਦੀ ਡੈਥ 2 ਮਹੀਨੇ ਬਾਅਦ?
ਡੈਥ ਤੋਂ ਬਾਅਦ। ਹਾਂਜੀ। ਤੁਹਾਨੂੰ ਪਤਾ ਇੱਕ ਲੇਡੀਜ਼ ਵਾਸਤੇ ਬੜਾ ਸਟਰਗਲ ਹੈ, ਬਟ ਮੇਰੇ ਗੁਰੂ ਸਾਹਿਬ ਮੇਰੇ ਨਾਲ ਨੇ। ਮੈਨੂੰ ਉਹਨਾਂ ਦਾ ਬੜਾ ਹੌਸਲਾ ਬਾਣੀ ਔਰ ਬਾਣੇ ਨਾਲ। ਮੈਨੂੰ ਗੁਰੂ ਸਾਹਿਬ ਦੇ ਭਰੋਸਾ ਹੋਣ ਕਰਕੇ ਇਹ ਸਟੈਪ ਚੁੱਕਿਆ ਹੋਇਆ। ਮੈਂ ਤੇ ਇਹ ਬੋਲਾਂਗੀ, ਅਗਰ ਆਪਣੇ ਗੁਰੂ ਪਾਤਸ਼ਾਹ ਉੱਤੇ ਭਰੋਸਾ ਹੈ, ਸਾਡੇ ਸੰਤ ਢੱਡਰੀਆਂ ਵਾਲੇ ਆ ਜਿਹੜੇ, ਉਹ ਬਹੁਤ ਸਪੋਰਟ ਕਰਦੇ ਆ। ਕਹਿੰਦੇ ਆਪਣੀ ਹਿੰਮਤ ਨਹੀਂ ਛੱਡਣੀ, ਸਟਰੋਂਗ ਹੋਵੋ। ਹਰ ਲੇਡੀਜ਼ ਯੰਗ ਬਣ ਕੇ, ਸਟਰੋਂਗ ਬਣ ਕੇ ਇਹ ਕੰਮ ਕਰ ਸਕਦੀ ਹੈ। ਜਿਹੜੇ ਕਿਸੇ ਦੇ ਅੱਗੇ ਤਲੀ ਨਾ ਡਾਓ, ਖੁਦ ਮਿਹਨਤ ਕਰੋ। ਤੇ ਮੈਂ ਉਹਨਾਂ ਦੀ ਸੋਚ ਤੇ ਹੀ ਇਹ ਪਹਿਰਾ ਦਿੰਦੀ ਪਈ ਹਾਂ।
ਜ਼ਿਲ੍ਹਾ ਫਾਜ਼ਿਲਕਾ ਦੇ ਅਬੋਹਰ ਵਿੱਚ ਫੈਸ਼ਨ ਡਿਜ਼ਾਈਨਰ ਅਤੇ ਵੱਡਾ ਕੱਪੜਾ ਕਾਰੋਬਾਰੀ ਸੰਜੇ ਵਰਮਾ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਜਾਣਕਾਰੀ ਅਨੁਸਾਰ ਸੋਮਵਾਰ ਸਵੇਰੇ ਜਿਵੇਂ ਹੀ ਉਹ ਆਪਣੇ ਸ਼ੋਰੂਮ ਨਿਊ ਵੇਅਰ ਵੈਲ ਦੇ ਬਾਹਰ ਆਪਣੀ ਕਾਰ ਤੋਂ ਉਤਰੇ ਤੇ ਬਾਈਕ ਸਵਾਰ ਬਦਮਾਸ਼ਾਂ ਨੇ ਉਹਨਾਂ ਤੇ ਅੰਧਾਧੁੰਦ ਗੋਲੀਆਂ ਚਲਾ ਦਿੱਤੀਆਂ ਤੇ ਜਿਸ ਤੋਂ ਬਾਅਦ ਬਦਮਾਸ਼ਾਂ ਨੇ ਇੱਕ ਬਾਈਕ ਵੀ ਖੋਹ ਲਈ ਤੇ ਉੱਥੋਂ ਭੱਜ ਗਏ। ਇਸ ਘਟਨਾ ਦੀਆਂ ਦੋ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹਨ। ਪਹਿਲੀ ਫੁਟੇਜ ਵਿੱਚ ਬਦਮਾਸ਼ ਕਤਲ ਤੋਂ ਪਹਿਲਾਂ ਸ਼ੋਰੂਮ ਦੇ ਨੇੜੇ ਇੱਕ ਗੱਡੀ ਦੇ ਪਿੱਛੇ ਲੁਕੀ ਪਿਸਤੌਲ ਲੋਡ ਕਰਦੇ ਦਿਖਾਈ ਦੇ ਰਹੇ ਸਨ। ਦੂਜੀ ਫੁਟੇਜ ਵਿੱਚ ਉਹ ਕਤਲ ਤੋਂ ਬਾਅਦ ਕੁਝ ਦੂਰੀ ਤੇ ਬਾਈਕ ਛੱਡ ਕੇ ਇੱਕ ਕਾਰ ਵਿੱਚ ਭੱਜਦੇ ਵੀ ਦਿਖਾਈ ਦੇ ਰਹੇ ਹਨ।
ਇਹਦੇ ਵਿੱਚ ਕਈ ਐਂਗਲ ਨੇ। ਸੋ ਇਹ ਬੜੀ ਮੰਦਭਾਗੀ ਘਟਨਾ ਵਾ ਜਿਹੜੀ ਇਹ ਵਾਰਦਾਤ ਹੋਈ ਹੈ ਔਰ ਜਿੰਨਾ ਵੀ ਜਲੀਲ ਇਨਸਾਨਾਂ ਨੇ ਇਹੋ ਜਿਹਾ ਕੰਮ ਕੀਤਾ, ਅਸੀਂ ਪੂਰੇ ਉਹਦੇ ਲਈ ਸਾਡੇ ਕੋਲ ਪੁਖਤਾ ਜਿਹੜੇ ਹੈਗੇ ਆ ਕੋਈ ਟਿਪਸ ਤੇ ਸਾਨੂੰ ਕਈ ਪੁਖਤਾ ਸਬੂਤ ਉਹਦੇ ਮਿਲ ਗਏ। ਰਿਜ਼ਲਟ ਬਹੁਤ ਜਲਦੀ ਤੁਹਾਡੇ ਅੱਗੇ ਹੋਣਗੇ। ਸੋ ਜਿਹੜੇ ਵੀ ਬੰਦਿਆਂ ਨੇ ਇਹਦੇ ਚ ਇਨਵੋਲਵ ਨੇ, ਜਿਹੜੇ ਅੱਗੇ ਜਾਂ ਇਹਨਾਂ ਦੇ ਪਿੱਛੇ ਸੀਗੇ, ਸੋ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ। ਇਹਦੇ ਵਧੀਆ ਰਿਜ਼ਲਟਸ ਤੁਹਾਡੇ ਸਾਹਮਣੇ ਆਉਣਗੇ। ਔਰ ਇਹ ਮੈਂ ਦੁਬਾਰਾ ਦੱਸ ਦਿੰਦਾ, ਪਹਿਲਾਂ ਵੀ ਤੇ ਹੁਣ ਵੀ ਪੰਜਾਬ ਪੁਲਿਸ, ਪੰਜਾਬ ਸਰਕਾਰ ਇਹੋ ਜਿਹੇ ਕਿਸੇ ਵੀ ਵਤੀਰੇ ਦੇ ਨਾਲ, ਪੰਜਾਬ ਪੁਲਿਸ, ਸਾਡੇ ਮਾਨਯੋਗ ਡੀਜੀਪੀ ਸਾਹਿਬ, ਸੀਐਮ ਸਾਹਿਬ, ਇਹੋ ਜਿਹੇ ਜਿਹੜਾ ਗੈਂਗਸਟਰਿਜ਼ਮ ਆ, ਇਹਦੇ ਸਖਤ ਜਿਹੜੀ ਕਾਰਵਾਈ ਹਮੇਸ਼ਾ ਹੁੰਦੀ ਰਹੀ ਹੈ। ਇਹ ਨਵੇਂ ਨਵੇਂ ਉੱਠਦੇ ਰਹਿੰਦੇ ਆ, ਨਵੇਂ ਨਵੇਂ ਇਹੋ ਜਿਹੇ ਆਪਣੇ ਆਪ 'ਚ ਕਰਤੂਤਾਂ ਕਰਦੇ ਆ ਆਪਣੇ ਆਪ ਦਾ ਨਾਂ ਬਣਾਉਣ ਨੂੰ। ਜਿਨ੍ਹਾਂ ਦੇ ਪੱਲੇ ਕੱਖ ਨਹੀਂ ਹੁੰਦਾ, ਭੁੱਖ ਨੰਗ ਹੁੰਦੀ ਆ, ਉਹ ਇਹੋ ਜਿਹੀਆਂ ਵਾਰਦਾਤਾਂ ਕਰਕੇ ਆਪਣੇ ਆਪ ਨੂੰ ਇੱਕ ਗੈਂਗ ਤੇ ਆਪਣਾ ਕੁਛ ਦੱਸ ਕੇ ਆਮ ਜਿਹੜਾ ਸ਼ਰੀਫ ਸ਼ਹਿਰੀ ਤੇ ਬਿਜ਼ਨਸਮੈਨ ਆ, ਉਹਦੇ ਤੇ ਦਹਿਸ਼ਤ ਪਾ ਕੇ ਉਹਨਾਂ ਤੋਂ ਇਹ ਪੈਸੇ ਇਕੱਠੇ ਕਰ ਲਈ ਜਾਂ ਰੈਂਸਮ ਕੱਲ੍ਹ ਨੂੰ ਇਕੱਠਾ ਕਰ ਲਈ, ਇਹਨਾਂ ਦੀਆਂ ਇਹ ਤਰੀਕੇ ਵਾਰਦਾਤ ਜਿਹੜੇ ਆ ਉਹ ਹੁੰਦੇ ਇਹਨਾਂ ਦੇ। ਜ਼ਿੰਮੇਵਾਰੀ ਜਿਹੜੀ ਲਈ ਆ, ਉਹ ਸਾਨੂੰ ਉਹ ਪੇਜ ਅਸੀਂ ਵੇਖ ਲਿਆ, ਉਹਦੇ 'ਚ ਦੇਖਾਂਗੇ ਵੀ ਇਹ ਜ਼ਿੰਮੇਵਾਰੀ ਫੇਕ ਲਈ ਗਈ ਆ, ਕਿਤੇ ਸਾਡੀ ਤਫਤੀਸ਼ ਨੂੰ ਗੁੰਮਰਾਹ ਕਰਨ ਲਈ ਤਾਂ ਨਹੀਂ ਲਈ ਗਈ। ਔਰ ਜਿਹੜੀ ਵੀ ਇਹਦੇ ਜਿਹੜੇ ਮੇਨ ਬੰਦੇ ਹੋਣਗੇ, ਉਹਨਾਂ ਤੱਕ ਅਸੀਂ ਬਹੁਤ ਜਲਦੀ ਪਹੁੰਚਾਂਗੇ। We will nail them out ਔਰ ਉਹਨਾਂ ਨੂੰ ਮਿਸਾਲੀ ਪਨਿਸ਼ਮੈਂਟ ਦਿਆਂਗੇ। ਮੌਕੇ ਦੇ ਉੱਤੇ ਸਾਨੂੰ ਚਾਰ ਰੌਂਦ ਜਿਹੜੇ ਮਿਲੇ ਆ, ਦੋ ਵੱਖ-ਵੱਖ ਬੋਰ ਦੇ ਸੀਗੇ। ਮੌਕੇ ਤੇ ਜਿਹੜੇ ਆ ਤਿੰਨ ਬੰਦੇ ਜਿਹੜੇ ਸਾਨੂੰ ਫੁਟੇਜ ਦੇ ਵਿੱਚ ਦਿਸੇ ਨੇ। ਅੱਗੇ ਫਰਦਰ ਵੀ ਜਿਹੜਾ ਹੈਗਾ ਵਾ, ਕਿੱਥੋਂ ਕਿੱਥੋਂ ਤੱਕ ਇਹ ਲੀਡਸ ਗਈਆਂ ਨੇ, so that is part of investigation. ਇਸ ਮੌਕੇ ਤੇ ਡਿਸਕਲੋਜ਼ ਨਹੀਂ ਕੀਤੀਆਂ ਜਾ ਸਕਦੀਆਂ, ਬਟ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ ਕਿ ਇਹਦਾ ਰਿਜ਼ਲਟ ਬਹੁਤ ਜਲਦੀ ਕੱਢਾਂ। ਬਿਲਕੁਲ ਕਿਸੇ ਨੂੰ ਵੀ ਇਹਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਜਦੋਂ ਵੀ ਜਿੱਥੇ ਵੀ ਪ੍ਰੋਸਪੈਰਿਟੀ ਹੁੰਦੀ ਆ, ਜਿੱਥੇ ਵੀ ਤਰੱਕੀ ਹੁੰਦੀ ਆ, ਇਹੋ ਜਿਹਾ ਮਾੜਾ ਅਨਸਰ, ਗੰਦੇ ਇਨਸਾਨ ਬਾਹਰੋਂ ਅੰਦਰੋਂ ਆ ਕੇ ਇਹੋ ਜਿਹੀਆਂ ਹਮਾਕਤ ਕਰਦੇ ਰਹਿੰਦੇ ਆ। ਆਪਾਂ ਅੱਤਵਾਦ ਵੀ ਝੱਲਿਆ ਵਾ ਪੰਜਾਬੀਆਂ ਨੇ, ਆਪਾਂ ਕਿਹੜਾ ਉਦੋਂ ਆਪਣਾ ਸ਼ਹਿਰ ਬਾਜ਼ਾਰ ਛੱਡ ਕੇ ਭੱਜ ਗਏ ਸੀਗੇ। ਬਿਲਕੁਲ ਆਪਦਾ ਅਮਨ ਮਾਨ ਦੇ ਨਾਲ ਜਿਹੜਾ ਅਸੀਂ ਪੂਰੇ ਜਿਹੜੀ ਪੰਜਾਬ ਪੁਲਿਸ ਆ, ਉਹ ਬਿਲਕੁਲ ਸਮਰੱਥ ਹੈਗੀ ਆ ਤੁਹਾਡੀ ਸਾਰਿਆਂ ਦੀ, ਲੋਕਾਂ ਦੀ, ਆਮ ਖਾਸ ਦੀ ਰਾਖੀ ਵਾਸਤੇ। ਬਿਲਕੁਲ ਬਾਜ਼ਾਰ ਜਿਹੜਾ ਨਾਰਮਲ ਵਾਂਗੂ ਕੰਮ ਕਰਨਾ ਚਾਹੀਦਾ। ਇਹ ਠੀਕ ਆ, ਅੱਜ ਅਫਸੋਸ ਦੀ ਘੜੀ ਆ ਵੀ ਇੱਕ ਸਾਡੇ ਵਿੱਚੋਂ ਸਾਡਾ ਭਰਾ ਜਿਹੜਾ ਹੈਗਾ, ਸਾਡਾ ਸਾਥੀ, ਉਹ ਸਾਨੂੰ ਵਿਛੋੜਾ ਦੇ ਗਿਆ। ਅਫਸੋਸ ਠੀਕ ਆ ਸਾਰਿਆਂ ਨੂੰ ਹੈਗਾ, ਲੇਕਿਨ ਕੋਈ ਵੀ ਦਿਮਾਗ ਤੇ ਦਹਿਸ਼ਤ ਲਿਆਉਣ ਦੀ ਲੋੜ ਨਹੀਂ ਹੈਗੀ। ਔਰ ਜਿਹੜੀ ਤੁਹਾਡੇ ਅੱਜ ਦਹਿਸ਼ਤ ਹੈਗੀ ਆ, ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ, ਜਦੋਂ ਅਸੀਂ ਇਸ ਚੀਜ਼ ਨੂੰ ਅਨਪਲੱਗ ਕਰ ਦਾਂਗੇ, ਜਦੋਂ ਇਸ ਚੀਜ਼ ਨੂੰ ਅਸੀਂ ਤੁਹਾਡੇ ਸਾਹਮਣੇ ਉਹਨਾਂ ਬੰਦਿਆਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ, ਸਜ਼ਾ ਮਿਲਦੀ ਦਿਖੂਗੀ, ਤੁਹਾਨੂੰ ਆਪਣੇ ਆਪ ਜਿਹੜਾ ਹੈਗਾ ਵਾ ਮਾਣ ਮਹਿਸੂਸ ਹੋਊ। ਵੇਖੋ, ਜਿਹੜਾ ਵੀ ਕੋਈ ਬੰਦਾ ਹੁੰਦਾ, ਦੋ ਹੀ ਮਕਸਦ ਹੁੰਦੇ ਨੇ। ਇੱਕ ਮਕਸਦ ਹੁੰਦਾ ਵਾ ਕਿਸੇ ਦੀ ਜਾਤੀ ਦੁਸ਼ਮਣੀ ਦਾ, ਤਾਂ ਉਹ ਇਸ ਮਰਡਰ ਲੈਵਲ ਤੇ ਜਾਂਦਾ। ਦੂਸਰਾ ਜਿਹੜੀ ਆਪਾਂ ਗੱਲ ਕਰਦੇ ਆ ਰੈਂਸਮ ਵਾਲਾ ਜਾਂ ਆਪਦੀ ਦਹਿਸ਼ਤ ਬਣਾਉਣੀ, ਬਾਅਦ ਚ ਵੀ ਇੱਕ ਇੱਕ ਬੰਦੇ ਦੇ ਉੱਤੇ ਗੱਲ ਕਰਕੇ ਬਾਕੀਆਂ ਦੇ ਉੱਤੇ ਦਹਿਸ਼ਤ ਪਾ ਕੇ ਤੇ ਪੈਸਾ ਪੂਸਾ ਹੇਠਣਾ, ਦੋ ਹੀ ਤਰੀਕੇ ਹੁੰਦੇ ਇਹਦੇ। ਸੋ ਇਹ ਬੜੇ ਵਧੀਆ ਇੱਕ ਸ਼ਰੀਫ ਆਪਦੇ ਬਿਜ਼ਨਸਮੈਨ ਸੀਗੇ ਔਰ ਦੋਵੇਂ ਐਂਗਲਾਂ ਤੇ ਅਸੀਂ ਜਿਹੜੀ ਹੈਗੀ ਆ ਜਾਂ ਜਿੰਨੇ ਵੀ ਐਂਗਲ ਹੈਗੇ, ਉਹਨਾਂ ਤੇ ਅਸੀਂ ਪੂਰੀ ਢੰਗ ਦੇ ਨਾਲ ਵਰਕਆਊਟ ਕਰ ਰਹੇ ਹਾਂ ਔਰ ਛੇਤੀ ਇਹਦਾ ਰਿਜ਼ਲਟ ਕੱਢਦੇ।
ਠੀਕ ਹੈ ਸਰ, thank.
ਬੀਤੀ ਰਾਤ ਦੀਨਾਨਗਰ ਦੇ ਮਗਰਾਲਾ ਰੋਡ ਤੇ ਚੋਰਾਂ ਵੱਲੋਂ ਅੱਧੀ ਦਰਜਨ ਤੋਂ ਵੱਧ ਦੁਕਾਨਾਂ ਦੇ ਤਾਲੇ ਤੋੜ ਕੇ ਚੰਗਾ ਕਹਿਰ ਮਚਾਇਆ ਗਿਆ। ਇਹਨਾਂ ਵਾਰਦਾਤਾਂ ਕਾਰਨ ਦੁਕਾਨਦਾਰਾਂ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ। ਦੱਸ ਦਈਏ ਕਿ ਦੀਨਾਨਗਰ ਥਾਣੇ ਤਹਿਤ ਆਉਂਦੇ ਕਈ ਇਲਾਕਿਆਂ ਵਿੱਚ ਚੋਰੀ ਦੀਆਂ ਵਾਰਦਾਤਾਂ ਆਮ ਤੌਰ ਤੇ ਹੁੰਦੀਆਂ ਰਹਿੰਦੀਆਂ ਨੇ, ਪਰ ਪੁਲਿਸ ਕੋਈ ਵੀ ਵਾਰਦਾਤ ਸੁਲਝਾਉਣ ਵਿੱਚ ਕਾਮਯਾਬ ਨਹੀਂ ਹੋਈ ਪਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੈਂਟਿਸਟ ਚਰਨਜੀਤ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣਾ ਕਲੀਨਿਕ ਰਾਤ ਨੂੰ ਬੰਦ ਕਰਕੇ ਗਏ ਸਨ, ਤਾਂ ਜਦੋਂ ਸਵੇਰੇ ਆ ਕੇ ਦੇਖਿਆ ਉਹਨਾਂ ਦੀ ਦੁਕਾਨ ਦੇ ਤਾਲੇ ਟੁੱਟੇ ਹੋਏ ਸਨ ਤੇ ਸਮਾਨ ਵੀ ਖਿਲਰਿਆ ਹੋਇਆ ਸੀ।
500-500 ਤੋਂ ਘੱਟ ਤਾਲਾ ਨਹੀਂ ਆਉਂਦਾ। ਤਾਲੇ ਹੁਣ ਫਿਰ ਮੈਂ ਛੱਡ ਕੇ ਕਿਤੇ ਜਾ ਖਿਸਕਣ ਜੋਗਾ ਨਹੀਂ। ਰਾਤੀ 10 ਵਜੇ ਤੇ ਮੈਂ ਇੱਥੋਂ ਬੰਦ ਕਰਕੇ ਗਿਆ ਦੁਕਾਨ ਵਧਾ ਕੇ। 10 ਵਜੇ ਮੈਂ ਦੁਕਾਨ ਵਧਾ ਕੇ ਗਿਆ ਤੇ ਸਵੇਰੇ ਆ ਕੇ ਦੇਖਿਆ ਸ਼ਟਰ ਖੁੱਲ੍ਹਾ ਸੀਗਾ। ਜਦੋਂ ਖੁੱਲ੍ਹਾ ਸੀ ਤਾਂ ਮੇਰੇ ਪੈਰਾਂ ਤੋਂ ਜ਼ਮੀਨ ਨਿਕਲ ਗਈ। ਦੁੱਧ ਲੈ ਕੇ ਮੈਂ ਆਇਆ ਤੇ ਦੁੱਧ ਵੀ ਕੋਈ ਗਾਹਕ ਰੌਲਾ ਗੋਲਾ ਪੈਣ ਕਰਕੇ ਉਹ ਉੱਦਾਂ ਦਾ ਉੱਦਾਂ ਹੀ ਪਿਆ। ਮੇਰਾ ਆਪਣਾ ਹੀ ਮਨ ਠੀਕ ਨਹੀਂ ਦਾ ਕੀ ਸੇਲ ਕਰਨਾ ਤੇ ਕੀ ਨਹੀਂ ਕਰਨਾ। ਪੈਸੇ ਕਮ ਸੇ ਕਮ 15,000 ਦਾ ਨੁਕਸਾਨ ਹੋ ਹੀ ਗਿਆ। 6,000 ਕੈਸ਼ ਸੀ, ਬਾਕੀ ਸਮਾਨ ਲੈ ਗਏ। ਤਾਲਾ ਮੈਂ ਗੱਲੇ ਦਾ ਵੀ ਲਾਏ ਦਾ ਸੀ, ਇਹ ਵੀ ਟਫਨ ਦਾ ਵੀ ਲਾਏ ਦਾ ਸੀ। ਦੋਨੇ ਤਾਲੇ ਬਾਹਰ ਸ਼ਟਰ ਨੂੰ ਲਾਏ ਦੇ ਸੀਗੇ, ਦੋਨੇ ਹੀ ਟੁੱਟੇ ਹੋਏ ਆ ਤੇ ਟਫਨ ਦਾ ਵੀ ਟੁੱਟਿਆ ਹੋਇਆ ਤਾਲਾ। ਮੈਂ ਸਵੇਰੇ 8 ਵਜੇ ਆਇਆ, ਮੈਂ ਇਕੱਲਾ ਮੈਂ ਹੈਗਾ, ਅੱਗੇ ਤੇ ਦੋ ਜਣੇ ਸੀਗੇ ਮੁੰਡੇ ਘਰੇ ਸੀਗਾ ਤੇ ਆਈ ਪਿਓ ਪੁੱਤ ਜਲਦੀ ਆ ਜਾਣਾ ਤੇ ਮੁੰਡਾ ਇੱਥੇ ਸਾਫ਼ ਸਫਾਈ ਕਰਨ ਲੱਗ ਜਾਂਦਾ ਸੀ, ਮੈਂ ਘਰ ਨੂੰ ਚਲੇ ਜਾਂਦਾ ਸੀ। ਮੈਂ ਦੁੱਧ ਦੱਧ ਪਿੱਛੋਂ ਪਿੰਡੋਂ ਗਰਾਹ ਕੇ ਲਿਆਉਣਾ ਹੁੰਦਾ ਸੀ ਤੇ ਜਦੋਂ ਮੁੰਡਾ ਇੱਧਰ ਤਿਆਰੀ ਕਰ ਦਿੰਦਾ ਸੀ ਤੇ ਮੁੰਡਾ ਬਾਹਰ ਨੂੰ ਚਲਾ ਗਿਆ ਤੇ ਮੈਂ ਰਹਿ ਗਿਆ ਇਕੱਲਾ। ਹੁਣ ਮੈਂ ਡਬਲ ਗੇੜਾ ਸਵੇਰੇ ਲਾਇਆ ਨਹੀਂ ਜਾਂਦਾ ਤੇ ਉੱਧਰੋਂ ਮੈਂ ਸ਼ਾਮ ਨੂੰ ਕੈਨੀਆਂ ਲੈ ਜਾਣਾ ਤੇ ਆਉਣ ਲੱਗੇ ਸਵੇਰੇ ਮੈਂ ਉੱਧਰੋਂ ਦੁੱਧ ਲੈ ਕੇ ਆਉਣਾ। ਜਦੋਂ ਦੁੱਧ ਲੈ ਕੇ ਆਇਆ ਤੇ ਮੈਂ 7:45 ਵਜੇ ਪਹੁੰਚਿਆ ਤੇ ਆਉਂਦਿਆਂ ਨੂੰ ਦੇਖਿਆ ਉੱਥੇ ਮੈਂ ਸਾਈਕਲ ਹੀ ਖੜਾ ਕੀਤਾ ਤੇ ਆਉਂਦਿਆਂ ਨੂੰ ਦੇਖਿਆ ਤੇ ਮੇਰਾ ਉੱਥੇ ਹੀ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਵੀ।
ਲਗਭਗ ਪੰਜਾਬ ਵਿੱਚ ਸਫਾਈ ਦਾ ਬੁਰਾ ਹਾਲ ਹੈ। ਗੱਲ ਕਰਦੇ ਹਾਂ ਗੁਰਦਾਸਪੁਰ ਦੇ ਬਾਟਾ ਚੌਂਕ ਵਿੱਚ ਸਫਾਈ ਵਿਵਸਥਾ ਦਾ ਬੁਰਾ ਹਾਲ ਹੋਇਆ। ਰਿਟਾਇਰਡ ਐਸਡੀਓ ਤੇ ਉਸਦੇ ਪੁੱਤਰ ਨੂੰ ਖੁਦ ਕਰਨੀ ਪੈ ਰਹੀ ਹੈ ਰੋਜ਼ਾਨਾ ਸਫਾਈ। ਉਹਨਾਂ ਕਿਹਾ ਕਿ ਅਨੇਕਾਂ ਵਾਰ ਪ੍ਰਸ਼ਾਸਨ ਦੇ ਧਿਆਨ ਵਿੱਚ ਸਫਾਈ ਬਾਰੇ ਕਿਹਾ ਜਾ ਚੁੱਕਾ ਹੈ ਤੇ ਇਸ ਦੇ ਬਾਵਜੂਦ ਵੀ ਸਫਾਈ ਨਹੀਂ ਹੋ ਰਹੀ, ਇਸੇ ਕਰਕੇ ਮਜਬੂਰਨ ਖੁਦ ਨੂੰ ਸਫਾਈ ਕਰਨੀ ਪੈ ਰਹੀ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਪ੍ਰੈਸ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਮਾਨਯੋਗ ਪ੍ਰੈਸ ਵੀਰ ਭਰਾ ਜੀ, ਰਾਤੀ ਵੀਡੀਓ ਪਾਈ ਸੀ ਆਪਾਂ, ਉਹ ਕੂੜੇ ਦੇ ਖਿਲਾਫ ਪਾਈ ਸੀ। ਸਾਡੀ ਘਰ ਦੇ ਅੱਗੇ, ਦੁਕਾਨ ਦੇ ਅੱਗੇ ਕੂੜਾ ਲੱਗਦਾ ਪਿਆ ਸਰ। ਇਸ ਵੇਲੇ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਵੀਡੀਓ ਸਰ। ਤੇ ਰਾਤੀ 103 ਬੁਖਾਰ ਸੀ ਸਰ ਮੈਨੂੰ, 103 ਬੁਖਾਰ ਫੀਵਰ ਦੇ ਵਿੱਚ ਸਰ। ਮੈਂ ਤੇ ਮੇਰੇ ਪਾਪਾ ਨੇ ਸਰ, ਤੁਸੀਂ ਮੇਰੀ ਵਾਇਸ ਵੇਖ ਹੀ ਲਈ ਹੋਣੀ ਹੈ, ਆਵਾਜ਼ ਮੇਰੀ। 103 ਬੁਖਾਰ ਸੀ। ਮੈਂ ਤੇ ਮੇਰੇ ਪਾਪਾ ਨੇ, ਜੋ ਕਿ ਗੈਸਟ੍ਰੋ ਅਫਸਰ ਰਿਟਾਇਰ ਨੇ, ਇਹਨਾਂ ਦੋਵਾਂ ਨੇ ਆਪਾਂ ਕਹੀ ਫੜੀ, ਗਲੀ ਸੜੀ ਮੱਛੀ, ਫਰੂਟ ਸਾਰਾ ਚੁੱਕ ਕੇ ਪਰੇ ਕੀਤਾ। ਬਹੁਤ ਹੀ ਮਾੜਾ ਹਾਲ ਆ। ਬਹੁਤ ਵਾਰੀ ਅਸੀਂ ਕਮੇਟੀ ਘਰ ਨਗਰ ਕੌਂਸਲ ਨੂੰ ਵੀ ਆਖਿਆ ਵਾ, ਅਸੀਂ ਇੱਕ ਦੋ ਵਾਰੀ ਏਡੀਸੀ ਸਾਹਿਬ ਨੂੰ ਵੀ ਮਿਲੇ ਆ। ਇੱਕ ਦੋ ਦਿਨ ਸਰ ਅਸਰ ਹੁੰਦਾ ਸੀ, ਬਾਅਦ ਚ ਮੁੜ ਕੇ ਉਹੀ ਕੰਮ ਲੱਗ ਗਈ। ਦੁਕਾਨਾਂ ਵਾਲੇ ਕੂੜਾ ਕਰਕਟ, ਵੇਸਟੇਜ, ਮੀਟ ਮੱਛੀ ਦੀ ਵੇਸਟੇਜ, ਗਲੀ ਸੜੀ ਗਲਾ ਸੜਾ ਫਰੂਟਸ ਲੋਕੀ ਦੂਰੋਂ ਦੂਰੋਂ ਆ ਕੇ ਸੁੱਟਦੇ ਇੱਥੇ ਆ ਕੇ, ਦੂਰੋਂ ਦੂਰੋਂ ਆ ਕੇ। ਤੇ ਬੜੀ ਵਾਰ ਰੋਕਿਆ ਪਰ ਨਹੀਂ ਰੁਕਦੇ। ਫਿਰ ਲੜਾਈ ਝਗੜੇ ਵਾਲਾ ਮਾਹੌਲ ਉਹ ਅਸੀਂ ਕਰਦੇ ਨਹੀਂ ਹੈਗੇ ਸਰ। ਆਪਾਂ ਅਸੀਂ ਬਹੁਤ ਪੜ੍ਹੇ ਲਿਖੇ ਹੈਗੇ ਆ, ਬੀਟੈਕ ਐਮਟੈਕ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਯੂਐਨਡੀ ਤੋਂ। ਤੇ ਮੇਰੇ ਫਾਦਰ ਸਾਹਿਬ ਐਸਡੀਓ ਸੇ ਰਿਟਾਇਰ ਨੇ, ਗੈਸਟ੍ਰੋ ਅਫਸਰ। ਤੇ ਇਸ ਬਾਰੇ ਅਸੀਂ ਰਾਤੀ ਵੀਡੀਓ ਪਾਈ ਸੀ ਤੇ ਇਸ ਲਈ ਮੈਂ ਆਪਣਾ ਸਪਸ਼ਟੀਕਰਨ ਦੇ ਰਿਹਾ ਤੇ ਬਾਕੀ ਤੁਹਾਨੂੰ ਦੂਸਰੀ ਵੀਡੀਓ ਵੀ ਸੈਂਡ ਕਰ ਰਹੇ ਹਾਂ ਆਪਾਂ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।